ਗਾਇਸ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਰਦੀਆਂ ਆਉਣ ਵਾਲੀਆਂ ਨੇ ਔਰ ਜਿਹੜੇ ਲੋਕ ਨੌਨ ਵੈਜ ਨਹੀਂ ਖਾਂਦੇ, ਉਹਨਾਂ ਲਈ ਇੱਕ ਅੱਜ ਅਸੀਂ ਬਹੁਤ ਹੀ ਸਪੈਸ਼ਲ ਸਬਜ਼ੀ ਦੀ ਰੈਸਿਪੀ ਲੈ ਕੇ ਆਏ ਹਾਂ, ਜੋ ਕਿ ਹੈ ਅਦਰਕ ਦੀ ਸਬਜ਼ੀ, ਔਰ ਸਾਡੇ ਨਾਨੀ ਜੀ ਬਣਾ ਕੇ ਰੈਡੀ ਕਰਨਗੇ। ਨਾਨੀ ਜੀ ਕਹਿੰਦੇ, ਅਸੀਂ ਤਾਂ ਨੌਨ ਵੈਜ ਬਿਲਕੁਲ ਨਹੀਂ ਖਾਂਦੇ, ਇਸ ਕਰਕੇ ਜਦੋਂ ਵੀ ਸਰਦੀਆਂ ਵਿੱਚ ਜ਼ਿਆਦਾ ਠੰਡ ਲੱਗਦੀ ਹੈ, ਉਦੋਂ ਅਸੀਂ ਹਫਤੇ ਵਿੱਚ ਇੱਕ ਵਾਰੀ ਅਦਰਕ ਦੀ ਸਬਜ਼ੀ ਬਣਾ ਕੇ ਖਾਂਦੇ ਹਾਂ। ਇਹਦੇ ਨਾਲ ਠੰਡ ਵੀ ਘੱਟ ਲੱਗਦੀ ਹੈ ਔਰ ਸਾਰੀਆਂ ਦਰਦਾਂ ਵੀ ਦੂਰ ਹੋ ਜਾਂਦੀਆਂ ਨੇ। ਇੱਥੇ ਅਸੀਂ ਸਬਜ਼ੀ ਬਣਾਉਣ ਲਈ 100 ਗ੍ਰਾਮ ਅਦਰਕ ਨੂੰ ਚੰਗੀ ਤਰ੍ਹਾਂ ਗ੍ਰੇਟ ਕਰ ਲਿਆ ਹੈ। ਅਦਰਕ ਨੂੰ ਗ੍ਰੇਟ ਕਰਨ ਤੋਂ ਬਾਅਦ ਹੁਣ ਅਸੀਂ ਪਿਆਜ਼ ਨੂੰ ਗ੍ਰੇਟ ਕਰਾਂਗੇ ਤੜਕੇ ਵਾਸਤੇ। ਜਦੋਂ ਵੀ ਤੁਸੀਂ ਅਦਰਕ ਨੂੰ ਗ੍ਰੇਟ ਕਰਨਾ ਹੈ, ਉਹਨੂੰ ਦੋਨੋਂ ਹੱਥਾਂ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ, ਤਾਂ ਕਿ ਉਹਦੇ ਵਿੱਚੋਂ ਥੋੜ੍ਹਾ ਜਿਹਾ ਕੌੜਾਪਨ ਨਿਕਲ ਜੇ। ਜਦੋਂ ਸਬਜ਼ੀ ਬਣੇਗੀ ਤੇ ਫਿਰ ਕੌੜਾਪਨ ਨਹੀਂ ਆਏਗਾ। ਹੁਣ ਇੱਥੇ ਪਿਆਜ਼ ਵੀ ਅਸੀਂ ਗ੍ਰੇਟ ਕਰ ਲਿਆ ਹੈ ਤੇ ਇੱਕ ਅਸੀਂ ਮੀਡੀਅਮ ਸਾਈਜ਼ ਦਾ ਟਮਾਟਰ ਵੀ ਗ੍ਰੇਟ ਕਰ ਲਿਆ ਹੈ। ਹੁਣ ਅਸੀਂ ਕਰਦੇ ਹਾਂ ਸਬਜ਼ੀ ਬਣਾਉਣ ਦੀ ਤਿਆਰੀ। ਸਾਰਾ ਸਮਾਨ ਚੰਗੀ ਤਰ੍ਹਾਂ ਗ੍ਰੇਟ ਕਰ ਲਿਆ ਹੈ। ਹੁਣ ਇੱਥੇ ਅਸੀਂ ਥੋੜ੍ਹਾ ਜਿਹਾ ਪਨੀਰ ਚੌਪ ਕਰਕੇ ਇਹਦੇ ਵਿੱਚ ਸਬਜ਼ੀ ਵਿੱਚ ਐਡ ਕਰਾਂਗੇ। ਇਹਦੇ ਨਾਲ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਹੈ। ਸਾਡੇ ਕੋਲ ਘਰ ਅਵੇਲੇਬਲ ਸੀਗਾ ਤਾਂ ਅਸੀਂ ਐਡ ਕਰਨ ਜਾ ਰਹੇ ਹਾਂ। ਅਗਰ ਤੁਹਾਡੇ ਕੋਲ ਨਹੀਂ ਹੋਏਗਾ ਘਰ, ਫਿਰ ਤੁਸੀਂ ਇਕੱਲੀ ਅਦਰਕ ਦੀ ਵੀ ਸਬਜ਼ੀ ਬਣਾ ਕੇ ਰੈਡੀ ਕਰ ਸਕਦੇ ਹੋ। ਤੇ ਇੱਥੇ ਅਸੀਂ ਛੋਟੇ ਛੋਟੇ ਸਲਾਈਸਿਸ ਵਿੱਚ ਪਨੀਰ ਨੂੰ ਚੰਗੀ ਤਰ੍ਹਾਂ ਚੌਪ ਕਰ ਲਿਆ ਹੈ। ਹੁਣ ਅਸੀਂ ਪੈਨ ਵਿੱਚ 2 ਟੇਬਲਸਪੂਨ ਆਇਲ ਐਡ ਕੀਤਾ ਹੈ। ਆਇਲ ਹਲਕਾ ਹਲਕਾ ਗਰਮ ਹੋ ਜਾਏਗਾ, ਉਸ ਤੋਂ ਬਾਅਦ ਜਿਹੜਾ ਅਸੀਂ ਪਨੀਰ ਚੌਪ ਕੀਤਾ ਹੈ, ਉਹਨੂੰ ਇਹਦੇ ਵਿੱਚ ਐਡ ਕਰਕੇ ਤੇ ਹਲਕਾ ਹਲਕਾ ਰੋਸਟ ਕਰਾਂਗੇ। ਰੋਸਟ ਕਰਕੇ ਜਦੋਂ ਅਸੀਂ ਇਹਨੂੰ ਸਬਜ਼ੀ ਵਿੱਚ ਐਡ ਕਰਾਂਗੇ ਤੇ ਇਹਦਾ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਆਏਗਾ। ਸੋ ਇੱਥੇ ਪਨੀਰ ਸਾਡਾ ਚੰਗੀ ਤਰ੍ਹਾਂ ਰੋਸਟ ਹੋ ਚੁੱਕਿਆ। ਹੁਣ ਇਹਨੂੰ ਅਸੀਂ ਇੱਕ ਪਲੇਟ 'ਚ ਟ੍ਰਾਂਸਫਰ ਕਰ ਲੈਂਦੇ ਹਾਂ। ਹੁਣ ਅਸੀਂ ਲਗਾਵਾਂਗੇ ਅਦਰਕ ਦੀ ਸਬਜ਼ੀ ਨੂੰ ਤੜਕਾ। ਉਹਦੇ ਲਈ ਅਸੀਂ ਸਭ ਤੋਂ ਪਹਿਲਾਂ ਪੈਨ ਵਿੱਚ ਜਿਹੜਾ ਆਇਲ ਹੈਗਾ ਸੀ ਨਾ, ਜਿਹੜੇ ਵਿੱਚ ਅਸੀਂ ਪਨੀਰ ਰੋਸਟ ਕੀਤਾ ਸੀ, ਉਸੇ ਆਇਲ ਵਿੱਚ ਹੀ ਆਪਾਂ ਤੜਕਾ ਲਗਾਵਾਂਗੇ। ਜ਼ਿਆਦਾ ਆਇਲ ਐਡ ਕਰਨ ਦੀ ਇਹਦੇ ਵਿੱਚ ਲੋੜ ਨਹੀਂ ਪੈਂਦੀ। ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕਰਾਂਗੇ। ਜੀਰਾ ਜਦੋਂ ਸਾਡਾ ਚੰਗੀ ਤਰ੍ਹਾਂ ਰੋਸਟ ਹੋ ਜਾਏਗਾ ਨਾ, ਉਸ ਤੋਂ ਬਾਅਦ ਜਿਹੜਾ ਅਸੀਂ ਅਦਰਕ ਗ੍ਰੇਟ ਕਰਕੇ ਰੱਖਿਆ ਸੀ, ਉਹਨੂੰ ਐਡ ਕਰ ਦਾਂਗੇ। ਹੁਣ ਅਸੀਂ ਇਹਦੇ ਵਿੱਚ ਦੋ ਚੌਪ ਕੀਤੀਆਂ ਹੋਈਆਂ ਹਰੀਆਂ ਮਿਰਚਾਂ, ਗ੍ਰੇਟ ਕੀਤਾ ਹੋਇਆ ਟਮਾਟਰ ਔਰ ਗ੍ਰੇਟ ਕੀਤਾ ਹੋਇਆ ਪਿਆਜ਼ ਵੀ ਐਡ ਕਰ ਦਾਂਗੇ। ਸਾਰੀਆਂ ਚੀਜ਼ਾਂ ਅਸੀਂ ਇਕੱਠੀਆਂ ਹੀ ਐਡ ਕਰਨੀਆਂ ਨੇ ਔਰ ਇਹਨਾਂ ਨੂੰ ਇਕੱਠਾ ਹੀ ਭੁੰਨਣਾ ਹੈ। ਇਹਦੇ ਵਿੱਚ ਅਲੱਗ-ਅਲੱਗ ਭੁੰਨਣ ਦੀ ਲੋੜ ਨਹੀਂ ਹੁੰਦੀ ਹਰ ਇੱਕ ਸਮਾਨ ਨੂੰ। ਸੋ ਇਹਨਾਂ ਨੂੰ ਅਸੀਂ ਇਕੱਠਾ ਭੁੰਨਣਾ ਹੈ ਤੇ 5 ਮਿੰਟ ਤੱਕ ਭੁੰਨਾਂਗੇ ਔਰ ਕੰਟੀਨਿਊਸਲੀ ਭੁੰਨਣਾ ਹੈ, ਬਿਲਕੁਲ ਥੱਲੇ ਨਹੀਂ ਲੱਗਣਾ ਚਾਹੀਦਾ ਅਦਰਕ। ਇਸ ਤਰੀਕੇ ਅਸੀਂ ਇਹਨੂੰ ਕੰਟੀਨਿਊਸਲੀ ਸਟਰ ਕਰਦੇ ਰਵਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਇਹਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਹੈ। ਜਦੋਂ ਇਸ ਤਰੀਕੇ ਸਾਰਾ ਅਦਰਕ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਸਪਾਈਸਿਸ ਐਡ ਕਰਾਂਗੇ। ਹਾਫ ਟੇਬਲ ਸਪੂਨ ਇਹਦੇ ਵਿੱਚ ਅਸੀਂ ਨਮਕ ਐਡ ਕੀਤਾ ਹੈ ਔਰ ਹਾਫ ਟੇਬਲ ਸਪੂਨ ਇਹਦੇ ਵਿੱਚ ਅਸੀਂ ਲਾਲ ਮਿਰਚ ਐਡ ਕੀਤੀ ਹੈ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਵੱਧ ਐਡ ਕਰ ਸਕਦੇ ਹੋ। ਹਾਫ ਟੇਬਲ ਸਪੂਨ ਡੇਗੀ ਮਿਰਚ ਵੀ ਐਡ ਕੀਤੀ ਹੈ ਇਹਦੇ ਵਿੱਚ ਔਰ ਹਾਫ ਟੇਬਲ ਸਪੂਨ ਕਾਲੀ ਮਿਰਚ ਐਡ ਕੀਤੀ ਹੈ। ਕਾਲੀ ਮਿਰਚ ਨਾਲ ਬਹੁਤ ਵਧੀਆ ਫਲੇਵਰ ਆਂਦਾ ਹੈ। ਔਰ ਹਾਫ ਟੇਬਲ ਸਪੂਨ ਹਲਦੀ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ। ਹੁਣ ਅਸੀਂ ਸਾਰੀਆਂ ਸਪਾਈਸਿਸ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਾਂਗੇ ਤੇ ਸਪਾਈਸਿਸ ਨੂੰ ਵੀ ਭੁੰਨਾਂਗੇ। 2 ਮਿੰਟ ਤੱਕ ਅਸੀਂ ਸਾਰੀਆਂ ਸਪਾਈਸਿਸ ਨੂੰ ਅਦਰਕ ਵਿੱਚ ਐਡ ਕਰਨ ਤੋਂ ਬਾਅਦ ਭੁੰਨਣਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਐਡ ਕੀਤਾ ਹੈ। ਅੱਧਾ ਗਲਾਸ ਤੁਸੀਂ ਪਾਣੀ ਇਹਦੇ ਵਿੱਚ ਐਡ ਕਰਨਾ ਹੈ, ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰਨਾ। ਉਸ ਤੋਂ ਬਾਅਦ ਇਹਨੂੰ ਅਸੀਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਕਰਾਂਗੇ। ਜਦੋਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਫਿਰ ਇਹਨੂੰ ਅਸੀਂ ਗੜਕਾ ਲਗਾਉਣਾ ਹੈ ਪੂਰੇ 5 ਮਿੰਟ ਤੱਕ।
ਜਦੋਂ ਇਹਨੂੰ ਚੰਗੀ ਤਰ੍ਹਾਂ ਗੜਕਾ ਆ ਜਾਏਗਾ ਨਾ, ਉਸ ਤੋਂ ਬਾਅਦ ਹੀ ਇਹਦੇ ਵਿੱਚ ਅਸੀਂ ਪਨੀਰ ਐਡ ਕਰਾਂਗੇ, ਪਹਿਲਾਂ ਨਹੀਂ ਐਡ ਕਰਾਂਗੇ। ਅਗਰ ਜ਼ਿਆਦਾ ਪਹਿਲਾਂ ਐਡ ਕਰ ਦਾਂਗੇ ਤੇ ਪਨੀਰ ਟੁੱਟਣਾ ਵੀ ਸ਼ੁਰੂ ਹੋ ਜਾਂਦਾ ਹੈ। ਇਹਨੂੰ ਅਸੀਂ ਢੱਕ ਕੇ ਗੜਕਾ ਲਗਾਵਾਂਗੇ। ਸੋ ਇੱਥੇ 5 ਮਿੰਟ ਕੰਪਲੀਟ ਹੋ ਚੁੱਕੇ ਔਰ ਸਬਜ਼ੀ ਨੂੰ ਚੰਗੀ ਤਰ੍ਹਾਂ ਗੜਕਾ ਆ ਚੁੱਕਿਆ ਹੈ। ਹੁਣ ਜਿਹੜਾ ਅਸੀਂ ਪਨੀਰ ਰੋਸਟ ਕੀਤਾ ਸੀ, ਉਹਨੂੰ ਅਸੀਂ ਸਬਜ਼ੀ ਵਿੱਚ ਚੰਗੀ ਤਰ੍ਹਾਂ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਉੱਤੋਂ ਹਾਫ ਟੇਬਲ ਸਪੂਨ ਕਸੂਰੀ ਮੇਥੀ ਐਡ ਕੀਤੀ ਹੈ। ਕਸੂਰੀ ਮੇਥੀ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਂਦਾ ਇਹਦੇ ਵਿੱਚ। ਹੁਣ ਅਸੀਂ ਪਨੀਰ ਔਰ ਕਸੂਰੀ ਮੇਥੀ ਨੂੰ ਗ੍ਰੇਵੀ ਵਿੱਚ ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਦੋਂ ਬਿਲਕੁਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਹੈ ਸਬਜ਼ੀ ਦਾ ਔਰ ਦੇਖਣ 'ਚ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ। ਜਦੋਂ ਤੁਸੀਂ ਇਹਨੂੰ ਖਾ ਕੇ ਟਰਾਈ ਕਰੋਗੇ ਨਾ, ਵਾਕਈ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਹੁਣ ਇੱਥੇ ਸਾਡੀ ਸਬਜ਼ੀ ਤਾਂ ਬਣ ਕੇ ਰੈਡੀ ਹੋ ਗਈ ਹੈ। ਉੱਤੋਂ ਅਸੀਂ ਹਰਾ ਧਨੀਆ ਗਾਰਨਿਸ਼ ਕਰਨ ਲਈ ਐਡ ਕਰ ਦਿੰਨੇ ਆ। ਸੋ ਇੱਥੇ ਸਾਡੀ ਸਬਜ਼ੀ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਗਈ ਹੈ। ਇਹਨੂੰ ਬਣਨ ਵਿੱਚ ਸਿਰਫ 10 ਮਿੰਟ ਲੱਗਦੇ ਨੇ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਔਰ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਰੈਡੀ ਹੁੰਦੀ ਹੈ। ਇਹਦੇ ਵਿੱਚ ਅਸੀਂ ਹੁਣ ਐਡ ਕਰਾਂਗੇ 1 ਟੇਬਲ ਸਪੂਨ ਦੇਸੀ ਘਿਓ। ਦੇਸੀ ਘਿਓ ਐਡ ਕਰਨ ਦੇ ਨਾਲ ਹੋਰ ਵੀ ਜ਼ਿਆਦਾ ਸਵਾਦ ਦੁੱਗਣਾ ਹੋ ਜਾਂਦਾ ਹੈ ਸਬਜ਼ੀ ਦਾ। ਅਦਰਕ ਦੀ ਸਬਜ਼ੀ ਨੂੰ ਤੁਸੀਂ ਫੁਲਕੇ ਨਾਲ ਸਰਵ ਕਰਕੇ ਖਾ ਸਕਦੇ ਹੋ, ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇਹ ਸਾਡੀ ਨਾਨੀ ਜੀ ਦੀ ਫੇਵਰੇਟ ਸਬਜ਼ੀ ਹੈ। ਨਾਨੀ ਜੀ ਔਰ ਨਾਨਾ ਜੀ ਦੋਨੋਂ ਬਹੁਤ ਖੁਸ਼ ਹੋ ਕੇ ਇਹ ਸਬਜ਼ੀ ਖਾਂਦੇ ਨੇ। ਪਲੀਜ਼ ਗਾਈਜ਼, ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਿਓ। ਹੁਣ ਇੱਥੇ ਸਬਜ਼ੀ ਬਿਲਕੁਲ ਚੰਗੀ ਤਰ੍ਹਾਂ ਰੈਡੀ ਹੋ ਗਈ ਹੈ। ਉੱਤੋਂ ਅਸੀਂ ਥੋੜੇ ਜਿਹੇ ਪਤਲੇ ਪਤਲੇ ਅਦਰਕ ਦੇ ਲੱਛਿਆਂ ਦੇ ਨਾਲ ਇਹਨੂੰ ਗਾਰਨਿਸ਼ ਕਰਤਾ ਹੈ। ਦੇਖ ਸਕਦੇ ਹੋ ਦੇਖਣ 'ਚ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ। ਵਾਕਈ ਅਸੀਂ ਵੀ ਫਸਟ ਟਾਈਮ ਖਾਧੀ ਸੀ, ਸਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਈ ਖਾਣ 'ਚ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਔਰ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਅਦਰਕ ਦੀ ਸਬਜ਼ੀ, ਨਾਨੀ ਜੀ ਦੇ ਹੱਥ ਦੀ ਰੈਸਿਪੀ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।